ਲੈ ਵੀ ਮੰਦਰਾ ਮਿਰਜੇ ਕੇ ਵਾਲਿਆ, ਸ਼ਰਨਾ ਡੱਗੋਰਮਾਣੇ ਵਾਲੇ ਇਸ ਇਲਾਕੇ ਦਾ ਵੱਡਾ ਸਟਾਰ ਵਾਲਾ ਵੀ ਸ਼ਰਨੇ ਆ ਜੀ ਇੱਧਰ ਨੂੰ ਮੇਰਾ ਵੀਰ। ਸੇਵਕਾ ਮਾਣੂ ਵਾਲਾ ਦਿਖਾ ਦੇ ਸ਼ਰਨਾ ਡੱਗੋ ਵਾਲਾ। ਪਿਛਲੇ ਪੰਦਰਾਂ ਸਾਲਾਂ ਤੋਂ ਇਸ ਨੌਜਵਾਨ ਦੀ ਕਬੱਡੀ ਜੱਗ ਦੇ ਵਿੱਚ ਤੂਤੀ ਬੋਲਦੀ ਆ ਰਹੀ ਹੈ ਤੇ ਅੱਜ ਸ਼ਰਨੇ ਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ, ਜਿੱਦਾਂ ਹਰ ਖਿਡਾਰੀ ਦੀ ਫੈਨ ਫੋਲੋਇੰਗ ਹੁੰਦੀ ਹੈ, ਮੇਰੇ ਪਿੰਡ ਰੋਡੇ ਤੋਂ ਹਰਵਿੰਦਰ ਸਿੰਘ ਨੌਜਵਾਨ ਜਿਹੜਾ ਅੱਜ ਕੱਲ ਕੈਨੇਡਾ ਅੱਜ ਕੱਲ ਕੈਨੇਡਾ ਵਸਦਾ, ਉਹ ਸ਼ਰਨੇ ਦੀ ਖੇਡ ਦਾ ਦੀਵਾਨਾ ਹੈ। ਕਈ ਵਾਰ ਹੁੰਦਾ ਵੀ ਖਿਡਾਰੀ ਦੇ ਲਈ ਐਲਾਨ ਸਾਲ ਪਹਿਲਾਂ, ਦੋ ਸਾਲ ਪਹਿਲਾਂ ਐਲਾਨ ਹੋ ਜਾਂਦਾ ਹੈ। ਗੀਤੇ ਬਾਈ ਹਰਵਿੰਦਰ ਨੇ, ਰੋਡਿਆਂ ਵਾਲੇ ਹਰਵਿੰਦਰ ਨੇ ਸ਼ਰਨੇ ਡੱਗੋ ਵਾਲੇ ਨੂੰ ਇੱਕ ਨੁਕਰਾ ਘੋੜਾ ਕੱਲ ਸ਼ਾਮੀ ਖਰੀਦਿਆ ਤੇ ਅੱਜ ਸਵੇਰ ਘਰੇ ਪਹੁੰਚਦਾ ਕਰ ਦਿੱਤਾ ਚੁੱਪ ਚਪੀਤੇ। ਇੱਕ ਵਾਰੀ ਇਹ ਭਰਾ ਲਈ ਤਾੜੀਆਂ ਮਾਰਿਓ ਜ਼ੋਰਦਾਰ। ਦੁਨੀਆ ਪਰੇ ਤੋਂ ਪਰੇ ਪਈ ਹੈ, ਇਹਨਾਂ ਖਿਡਾਰੀਆਂ ਦੀ ਬਹੁਤ ਵੱਡੀ ਫੈਨ ਫੋਲੋਇੰਗ ਹੈ। ਸਾਡੇ ਵੀਰ ਬਹੁਤ ਵੱਡੇ ਵਧਾਈ ਦੇ ਪਾਤਰ ਨੇ। ਡੱਗੋ ਵਾਲੇ ਸ਼ਰਨੇ ਨੂੰ, ਉਹਦੇ ਸਾਰੇ ਯਾਰਾਂ ਦੋਸਤਾਂ ਨੂੰ, ਬਾਈ ਜੱਗੇ ਹੁਣਾਂ ਨੂੰ ਬਹੁਤ ਵੱਡੀ ਮੁਬਾਰਕਬਾਦ ਤੇ ਹਰਵਿੰਦਰ ਰੋਡੇ ਵਾਲੇ ਦਾ ਗਹਿ ਗੱਡਵਾ ਧੰਨਵਾਦ ਹੈ ਵੀ ਵੀਰ ਨੇ ਇਸ ਨੌਜਵਾਨ ਦਾ ਬਹੁਤ ਵੱਡਾ ਮਾਣ ਕੀਤਾ। ਉਹ ਚੱਕਰ ਨਹੀਂ ਵੀ ਪਹਿਲਾਂ ਪੋਸਟਰ ਬਣੇ ਤੇ ਛੇ ਮਹੀਨੇ ਟੂਰਨਾਮੈਂਟ ਤੇ ਅਨਾਉਂਸ ਹੋਇਆ, ਬਸ ਕੱਲ ਘੋੜਾ ਖਰੀਦਿਆ ਤੇ ਅੱਜ ਸਵੇਰ ਜਦੋਂ ਘਰੇ ਚਲਾ ਗਿਆ ਉਦੋਂ ਹੀ ਪਤਾ ਲੱਗਾ ਨਾ ਵੀ ਹਰਵਿੰਦਰਾ ਤੇਰਾ ਬਹੁਤ ਬਹੁਤ ਧੰਨਵਾਦ, ਜਿਉਂਦਾ ਰਹਿ ਵਸਦਾ ਰਹਿ, ਜਵਾਨੀਆਂ ਮਾਣ। ਇਹ ਸਾਡੀ ਖੇਡ ਕਬੱਡੀ ਹੈ ਜਿਹਦੇ ਵਿੱਚ ਐਡੇ ਐਡੇ ਖਿਡਾਰੀਆਂ ਦੇ ਮਾਣ ਹੁੰਦੇ ਆ। ਸੋ ਸਾਰੇ ਭਰਾਵਾਂ ਦਾ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਵਸਦੇ ਆ, ਕਮਾਈਆਂ ਉੱਥੇ ਵੀ ਬਹੁਤ ਔਖੀਆਂ ਹੁੰਦੀਆਂ। ਬਾਜ ਸਾਡਾ ਵੀਰ ਬੈਲਜੀਅਮ ਤੋਂ ਇਹਨਾਂ ਮੈਚਾਂ ਦਾ ਆਨੰਦ ਮਾਣਦਾ।